ਮਨਪ੍ਰੀਤ, ਫਰਸਟ ਐਂਡ ਫੋਰਮੋਸਟ ਇਹ ਖਬਰ ਮੈਂ ਹੁਣੇ ਡਿਸਕਸ ਕਰਕੇ ਹਟੀ ਹਾਂ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਹੀ ਕਿ Lawrence Bishnoi ਨੂੰ as a terrorist entity Canadian ਸਰਕਾਰ ਨੇ ਡਿਕਲੇਅਰ ਕਰਤਾ। ਹੁਣ ਇਹ ਤੋਂ ਬਾਅਦ ਤੁਸੀਂ ਕੀ ਵੇਖਦੇ ਹੋ ਵੀ ਇੰਡੀਅਨ ਗਵਰਨਮੈਂਟ ਕੀ ਇੱਕ ਟਾਈਟ ਸਪੌਟ 'ਚ, ਟਾਈਟ ਕਾਰਨਰ 'ਚ ਹੁਣ ਆਪਣੇ ਆਪ ਨੂੰ ਵੇਖਦੀ ਹੈ?
ਦੇਖੋ, ਪਹਿਲਾਂ ਤਾਂ ਭਾਰਤ ਸਰਕਾਰ ਤੇ ਇਹ ਇਲਜ਼ਾਮ ਆ ਔਰ ਇਹ ਕਈ ਸੂਬਾ ਸਰਕਾਰਾਂ ਲਾ ਰਹੀਆਂ ਕਿ Lawrence Bishnoi ਨੂੰ ਸਾਬਰਮਤੀ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਔਰ ਉਹ ਗੁਜਰਾਤ ਦੇ ਵਿੱਚ ਰੱਖਿਆ ਹੋਇਆ ਔਰ ਉਹਨੂੰ ਭਾਰਤ ਸਰਕਾਰ ਪ੍ਰੋਟੈਕਟ ਕਰ ਰਹੀ ਹੈ।
ਜੀ
ਇਹ ਇਲਜ਼ਾਮ ਪਿਛਲੇ ਦਿਨਾਂ ਦੇ ਵਿੱਚ ਜੁਲਾਈ ਦੇ ਮਹੀਨੇ ਦੇ ਵਿੱਚ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ ਸੀ, ਹਰਪਾਲ ਸਿੰਘ ਚੀਮਾ ਜਿਹੜੇ ਵਿੱਤ ਮੰਤਰੀ ਨੇ, ਬਾਅਦ ਦੇ ਵਿੱਚ ਇਸੇ ਤਰ੍ਹਾਂ ਦਾ ਇਲਜ਼ਾਮ ਜਿਹੜੇ aamaadmiparty ਦੇ ਅਮਨ ਅਰੋੜਾ ਹੋਰ ਵੀ ਬਹੁਤ ਸਾਰੇ ਲਾਉਂਦੇ ਆ, Congress ਵੀ ਇਹ ਇਲਜ਼ਾਮ ਲਾਉਂਦੀ ਹੈ।
ਜੀ
ਇੱਕ ਗ੍ਰਹਿ ਵਿਭਾਗ ਨੇ, ਜਿਹੜਾ ਕਿ ਤੁਹਾਡੇ ਉੱਥੇ ਪਬਲਿਕ ਸੇਫਟੀ ਮਿਨਿਸਟਰੀ ਕਹਿ ਦਿੰਦੇ ਆ, ਸਾਡੇ ਇੱਥੇ ਹੋਮ ਮਿਨਿਸਟਰੀ ਕਹਿ ਦਿੰਦੇ ਆ, ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਖਾਸ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਫਰਮਾਨ ਕੱਢਿਆ ਹੋਇਆ ਕਿ ਕੋਈ ਵੀ ਸੂਬਾ, ਚਾਹੇ ਉੱਥੇ ਕਿਸੇ ਤਰ੍ਹਾਂ ਦਾ ਵੀ ਕੇਸ Lawrence Bishnoi ਦੇ ਗੈਂਗ ਤੇ ਜਾਂ ਇਸ ਉੱਤੇ ਖਾਸ ਤੌਰ ਤੇ ਚੱਲ ਰਿਹਾ ਹੋਵੇ, ਤੇ ਇਹਨੂੰ ਤੁਸੀਂ ਪ੍ਰੋਡਕਸ਼ਨ ਵਾਰੰਟ ਤੇ, ਯਾਨੀ ਕਿ ਇਹਨੂੰ ਆਪਣੇ ਸੂਬੇ ਦੇ ਵਿੱਚ ਕਿਸੇ ਵੀ ਕੋਰਟ ਦੀ ਪੇਸ਼ੀ ਤੇ ਜਾਂ ਕਿਸੇ ਪੁੱਛਗਿੱਛ ਲਈ ਖਾਸ ਤੌਰ ਤੇ ਉੱਥੇ ਲਿਜਾ ਨਹੀਂ ਸਕਦੇ।
ਜੀ ਜੀ
ਤੁਸੀਂ ਸੋਚ ਸਕਦੇ ਹੋ ਕੋਈ ਇਸ ਤਰ੍ਹਾਂ ਦਾ ਕੋਈ ਫਰਮਾਨ ਕੋਈ ਕੱਢ ਸਕਦਾ?
ਹਮ
ਤਾਂ ਫਿਰ ਇਹਨੂੰ ਕਿਉਂ ਇਸ ਤਰ੍ਹਾਂ ਪ੍ਰੋਟੈਕਟ ਕੀਤਾ ਜਾ ਰਿਹਾ? ਜਦੋਂ ਵੀ ਚੱਲਦਾ ਆਉਂਦਾ, ਵੀਡੀਓਜ਼ ਤੁਸੀਂ ਦੇਖੀ ਹੋਣੀ ਆ, ਕਿੰਨੀ ਭਾਰੀ ਸਿਕਿਉਰਿਟੀ ਹੁੰਦੀ ਹੈ। ਦੇਖੋ, ਕੈਨੇਡਾ ਨੇ ਕੀ ਕੀਤਾ, ਪਬਲਿਕ ਸੇਫਟੀ ਉੱਥੋਂ ਦੀ ਮਿਨਿਸਟਰੀ ਨੇ, ਉਹਨਾਂ ਨੇ ਕੋਸ਼ਿਸ਼ ਇਹ ਕੀਤੀ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਉੱਥੇ ਕਿਸ ਤਰ੍ਹਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀ, ਮਰਡਰ ਹੋ ਰਹੇ ਸੀ, ਕੁਝ ਜਿਹੜੇ ਲੋਕ ਆ ਇਹਦੇ ਗੈਂਗ ਦੇ ਵਿੱਚ ਜਿਹੜੇ ਸ਼ਾਮਿਲ ਸੀ ਉਹ ਇਹਦੇ ਵਿੱਚ ਸ਼ਮੂਲੀਅਤ ਸੀ ਜਾਂ ਨਹੀਂ ਸੀ, ਇਹ ਸਾਰਾ ਕੁਝ ਤਾਂ ਕਿਹਨੇ ਪਤਾ ਕਰਨਾ?
ਜੀ
ਇਹ ਪੁਲਿਸ ਨੇ ਪਤਾ ਕਰਨਾ।
ਜੀ
ਪੁਲਿਸ ਨੇ ਹੀ ਇਨਵੈਸਟੀਗੇਸ਼ਨ ਕਰਨੀ ਆ, ਇਹ ਕੋਈ ਆਮ ਲੋਕਾਂ ਨੇ ਨਹੀਂ ਦੱਸ ਦੇਣਾ।
ਹਮ
ਲੋਕਾਂ ਨੂੰ ਤਾਂ ਕੇਵਲ ਸ਼ੱਕ ਹੋ ਸਕਦਾ। ਮੰਨ ਲਓ ਕਿਸੇ ਨੂੰ ਫਿਰੌਤੀ ਦੀ ਕਾਲ ਆਉਂਦੀ ਆ, ਉਹ ਦੱਸ ਸਕਦੇ ਆ ਜੀ ਇਹ ਨਾਮ ਲੈ ਕੇ ਮੈਨੂੰ ਇਹ ਬੰਦਾ ਧਮਕੀ ਦੇ ਰਿਹਾ ਸੀ। ਔਰ ਪੁਲਿਸ ਦਾ ਕੰਮ ਇੱਥੇ ਆ ਜਾਂਦਾ, ਤੁਹਾਡੀ ਜਿਵੇਂ ਆਰਸੀਐਮਪੀ ਆ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ, ਇਹ ਹੋਇਆ, ਜਾਂ ਤੁਹਾਡੀਆਂ ਜਿਹੜੀਆਂ ਮਿਊਨਿਸਪਲ ਪੁਲਿਸ ਨੇ ਜਾਂ ਹੋਰ ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਨੇ, ਉਹਨਾਂ ਦਾ ਕੰਮ ਆ।
ਜੀ ਜੀ
ਈਵਨ ਕਿ ਜਿਹੜਾ ਖੁਫੀਆ ਤੰਤਰ ਆ ਉਹਨੇ ਵੀ ਪਤਾ ਲਾਉਣਾ ਹੁੰਦਾ। ਕੇਵਲ ਤੇ ਕੇਵਲ ਦੇਖੋ, ਗੈਂਗਸਟਰਸ ਦੇ ਵਿੱਚ ਜਿਹੜੇ ਖਾਸ ਤੌਰ ਤੇ ਕਤਲ ਕਰਦੇ ਨੇ, ਫਿਰੌਤੀਆਂ ਮੰਗਦੇ ਨੇ ਜਾਂ ਜਿਹੜੇ ਅੱਤਵਾਦ ਕਰਦੇ ਨੇ, ਇਹਨਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਆ, ਇਹ ਲੋਕ ਇੱਕੋ ਹੀ ਆ।
ਜੀ ਹਮ ਹਮ
ਮਾਰਦੇ ਇਹ ਵੀ ਬੰਦੇ ਆ, ਲੋਕਾਂ ਦੀ ਜਾਨ ਲੈਂਦੇ ਆ ਜਾ ਕੇ, ਲੈਂਦੇ ਇਹ ਵੀ ਇੱਕ ਤਰ੍ਹਾਂ ਦੀਆਂ ਫਿਰੌਤੀਆਂ ਹੀ ਆ, ਪੈਸੇ ਇਕੱਠੇ ਕਰਦੇ ਆ।
ਜੀ
ਹਾਂ, ਕੁਝ ਜਥੇਬੰਦੀਆਂ ਆਪਣੇ ਆਪ ਨੂੰ ਧਰਮ ਦੀ ਆੜ ਦੇ ਵਿੱਚ ਪਾ ਲੈਂਦੀਆਂ, ਕਹਿੰਦੇ ਆ ਕਿ ਸਾਡੀ ਤਾਂ ਵਿਚਾਰਧਾਰਾ ਵੱਖਰੀ ਆ, ਕੰਮ ਉਹੀ ਕਰਦੇ ਆ।
ਜੀ
ਕਹਿਣ ਦਾ ਮਤਲਬ ਧਮਕੀਆਂ ਦੇ ਦਿਓ, ਕਿਸੇ ਤੋਂ ਪੈਸੇ ਇਕੱਠੇ ਕਰ ਲਓ। ਹੁਣ ਤੁਸੀਂ ਦੇਖੋ, ਇਹਦਾ ਨਾਂ ਜਦੋਂ ਜੁਲਾਈ ਦੇ ਮਹੀਨੇ ਦੇ ਵਿੱਚ ਸੰਜੇ ਵਰਮਾ ਨਾਮ ਦਾ ਅਬੋਹਰ ਦਾ ਇੱਕ ਬਿਜ਼ਨਸਮੈਨ ਸੀ ਇੱਥੇ Lawrence Bishnoi ਦੇ, ਉੱਥੇ ਉਹਦੇ ਕਤਲ ਦੇ ਵਿੱਚ ਵੀ ਇਹਦੇ ਵਿਅਕਤੀਆਂ ਦਾ ਨਾਂ ਆਇਆ ਸੀ।
ਜੀ
ਇੱਥੋਂ ਦੇ ਪੰਜਾਬ ਦੇ ਡੀਜੀਪੀ ਨੇ ਇਸ ਗੱਲ ਦੀ ਇੱਕ ਤਰ੍ਹਾਂ ਦੀ ਪੁਸ਼ਟੀ ਕੀਤੀ ਹੈ ਕਿ ਇਹਦਾ ਸੱਤ ਸੌ ਅੱਠ ਸੌ ਬੰਦਾ ਜਿੰਨਾ ਮਰਜ਼ੀ ਹੋਵੇ, ਕਹਿਣ ਦਾ ਮਤਲਬ ਫੜੇ ਕਦੋਂ ਜਾਣਗੇ?
ਜੀ ਜੀ ਹਮ
ਸਾਰਾ ਕੁਝ। ਅੱਛਾ, ਸ਼ੁਭਦੀਪ ਸਿੰਘ ਸਿੱਧੂ ਦੇ ਮਾਮਲੇ ਦੇ ਵਿੱਚ, ਕਤਲ ਦੇ ਵਿੱਚ, ਮੈਂ ਭਾਰਤ ਦੀ ਗੱਲ ਕਰ ਰਿਹਾ, ਉਹਦੇ ਵਿੱਚ ਵੀ ਇਹਦਾ ਸਿੱਧਾ ਇੱਕ ਤਰ੍ਹਾਂ ਦਾ ਮੁੱਖ ਦੋਸ਼ੀ ਦਾ ਨਾਂ ਆਉਂਦਾ।
ਜੀ।
ਤੇ ਲੇਕਿਨ ਜਦੋਂ ਤੁਸੀਂ ਪ੍ਰੋਟੈਕਟ ਕਰਨ ਲੱਗ ਜਾਓਗੇ, ਅੱਜ ਕੱਲ ਕੀ ਕਰ ਰਿਹਾ Lawrence Bishnoi?
ਹੂੰ
ਆਪਣੇ ਆਪ ਨੂੰ ਧਰਮ ਦੀ ਆੜ ਦੇ ਵਿੱਚ, ਮੈਂ ਤਾਂ ਹਿੰਦੁਸਤਾਨੀ ਆ ਬੜਾ ਵੱਡਾ, ਮੈਂ ਤਾਂ ਦੇਸ਼ ਭਗਤ ਆ ਬੜਾ ਵੱਡਾ, ਮੈਂ ਤਾਂ ਇਹੋ ਜਿਹਾ ਕਰਕੇ ਵੀ ਆਪਣੇ ਆਪ ਨੂੰ ਇੱਕ ਤਰ੍ਹਾਂ ਦਾ ਪੇਸ਼ ਕਰ ਰਿਹਾ।
ਜੀ ਜੀ
ਸਲਮਾਨ ਖਾਨ ਦੇ ਮਗਰ ਉਹਨੂੰ ਜੇਲ੍ਹ ਦੇ ਵਿੱਚ ਬੈਠੇ ਬੈਠੇ ਸਲਮਾਨ ਖਾਨ ਨੂੰ ਧਮਕੀਆਂ ਦੇ ਰਿਹਾ ਔਰ ਇੱਕ ਇੰਟਰਵਿਊ ਦੇ ਵਿੱਚ ਦੇ ਰਿਹਾ, ਤੇ ਕੀ ਇੱਥੇ ਇਹਨਾਂ ਨੂੰ ਪਤਾ ਨਹੀਂ ਲੱਗਦਾ?
ਜੀ ਹੂੰ
ਤੇ ਜਦੋਂ ਸਾਡੀਆਂ aamaadmiparty ਦੀਆਂ ਸਰਕਾਰਾਂ ਪੰਜਾਬ ਦੀਆਂ ਇਹਦਾ ਇੰਟਰਵਿਊਜ਼ ਕਰਾਉਣ ਲੱਗ ਜਾਂਦੀਆਂ, ਇਹਨੂੰ ਇੱਕ ਤਰ੍ਹਾਂ ਗਲੋਰੀਫਾਈ ਕਰਦੀਆਂ, ਤੇ ਤੁਸੀਂ ਆਪ ਸਮਝ ਲਓ ਤੇ ਕੀ ਸਰਕਾਰਾਂ ਦੇ ਇਹਦੇ ਵਿੱਚ ਕੁਛ ਹੱਥ ਆ।
ਹੂੰ
ਔਰ ਜਿਹੜੇ ਪੁਲਿਸ ਅਫਸਰਾਂ ਨੇ ਇਹਦੀ ਇੰਟਰਵਿਊ ਕਰਵਾਈ ਸੀ, ਕੇਵਲ ਇੱਕ ਡੀਐਸਪੀ ਹੈ ਗੁਰਸ਼ੇਰ ਸਿੰਘ ਸੰਧੂ, ਜਿਹਦੇ ਖਿਲਾਫ ਉਹਨੂੰ ਇੱਕ ਤਰ੍ਹਾਂ ਡਿਸਮਿਸ ਕੀਤਾ ਗਿਆ।
ਜੀ
ਬਾਕੀ ਜਿਹੜੇ ਸੀਨੀਅਰ ਪੁਲਿਸ ਆਫੀਸਰਸ ਆ, ਮੰਨ ਲਓ ਕੋਈ ਆਈਪੀਐਸ ਆਫੀਸਰ ਆ, ਐਸਐਸਪੀ ਸੀ, ਉਹਨਾਂ ਦੇ ਨਾਮ ਵੀ ਆਏ ਸੀ, ਇੱਕ ਐਸਪੀ ਰੈਂਕ ਦਾ ਅਫਸਰ ਸੀ, ਇੱਕ ਹੋਰ ਅਫਸਰ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ?
ਹੂੰ ਰਾਈਟ ਜੀ ਹੂੰ
ਪਹਿਲਾਂ ਤਾਂ ਪੰਜਾਬ ਪੁਲਿਸ ਮੰਨਣ ਨੂੰ ਤਿਆਰ ਨਹੀਂ ਸੀ। ਅੱਛਾ, ਦੂਸਰੀ ਇੰਟਰਵਿਊ ਹੁੰਦੀ ਹੈ ਰਾਜਸਥਾਨ ਦੇ ਵਿੱਚ, ਉੱਥੇ ਇੰਟਰਵਿਊ ਕਿਉਂ ਕਰਵਾਈ ਗਈ?
ਜੀ ਹੂੰ
ਕਹਿਣ ਦਾ ਭਾਵ ਆ ਕਿ ਜਿੰਨੀ ਦੇਰ ਤੱਕ ਸਟੇਟ ਦਾ ਹੱਥ ਨਹੀਂ, ਔਰ ਕੈਨੇਡਾ ਨੂੰ ਬਿਲਕੁਲ ਲੱਗਾ ਹੋਏਗਾ, ਇਹ ਤਾਂ ਬਾਕੀ ਗੱਲ ਆ ਕਿ ਠੀਕ ਆ, ਉਹਨਾਂ ਨੇ ਤੈਅ ਕਰਨਾ, ਤਫਤੀਸ਼ ਕਰਨੀ ਹੈ, ਆਪਣੀ ਇਨਵੈਸਟੀਗੇਸ਼ਨ ਕਰਨੀ ਹੈ, ਇਹ ਸਾਰੀਆਂ ਕੜੀਆਂ ਜੋੜਨੀਆਂ ਕੰਮ ਕਿਤੇ ਆਮ ਵਿਅਕਤੀ ਦਾ ਨਹੀਂ ਹੈ।
ਹੂੰ
ਇਹ ਸਿਕਿਉਰਿਟੀ ਏਜੰਸੀਜ਼, ਉਹਨਾਂ ਨੂੰ ਪੈਸੇ ਕਿਸ ਚੀਜ਼ ਦੇ ਮਿਲਦੇ ਆ, ਅਲਾਉਂਸਸ ਕਿਸ ਚੀਜ਼ ਦੇ ਮਿਲਦੇ ਆ, ਸੈਲਰੀਜ਼, ਹਰ ਤਰ੍ਹਾਂ ਦੀਆਂ ਉਹਨਾਂ ਨੂੰ ਫੈਸਿਲਿਟੀਜ਼ ਇਸੇ ਕਰਕੇ ਮਿਲਦੀਆਂ, ਕਿੰਨੀਆਂ ਤਾਕਤਾਂ ਉਹਨਾਂ ਨੂੰ ਮਿਲਦੀਆਂ, ਤਾਂ ਕਿ ਤੁਹਾਡਾ ਕੱਲਾ Lawrence Bishnoi ਨਹੀਂ, ਕਿਸੇ ਤਰ੍ਹਾਂ ਦਾ ਵੀ ਕੋਈ ਨੈਟਵਰਕ ਚੱਲ ਰਿਹਾ ਹੋਵੇ, ਉਹਨੂੰ ਤੋੜਨਾ, ਉਹਨੂੰ ਖਤਮ ਕਰਨਾ, ਲੋਕਾਂ ਦੇ ਵਿੱਚੋਂ ਜਿਹੜਾ ਭੈ ਪੈਦਾ ਹੋ ਗਿਆ ਉਸ ਨੂੰ ਖਤਮ ਕਰਨਾ, ਕੰਮ ਤਾਂ ਉਹਦਾ ਇਹੀ ਹੈ।
ਜੀ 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 ਰਾਈਟ।
ਜੀ ਜੈਸਮੀਨ ਜੀ।
ਜੀ ਮਨਪ੍ਰੀਤ, ਇਸ ਤੋਂ ਪਹਿਲਾਂ ਮੈਂ ਕਹਿ ਰਹੀ ਸੀ, ਮੈਂ ਕਿ ਮੈਂ ਵੀ ਤੇ ਮਨਪ੍ਰੀਤ ਨਹੀਂ, ਐਜ਼ ਅ ਜਰਨਲਿਸਟ ਅਸੀਂ ਬਹੁਤ ਸਾਰੀਆਂ ਇਹੋ ਜਿਹੀ ਕੋਰਟ ਪ੍ਰੋਸੀਡਿੰਗਸ ਵੀ ਦੇਖੀਆਂ। ਅਸੀਂ ਦੇਖਿਆ Lawrence Bishnoi ਹੁਣ ਤਾਂ ਚਲੋ ਹੁਣ ਆਪਣਾ ਇਮੇਜ ਮੇਕਓਵਰ 'ਚ ਜਾ ਰਹੇ ਨੇ, ਸ਼ਹੀਦ ਭਗਤ ਸਿੰਘ ਹੋਣਾਂ ਦੀ ਟੀ-ਸ਼ਰਟ ਪਾ ਕੇ ਉੱਥੇ ਜਾਂਦੇ ਨੇ। ਅਸੀਂ ਵੇਖਿਆ ਵੀ ਲੋਕੀ ਪੁਲਿਸ ਵਾਲੇ ਜਿਹੜੇ ਨੇ, ਜੋ ਅਥਾਰਟੀਜ਼ ਜਿਨ੍ਹਾਂ ਨੇ ਕੰਡੈਮ ਕਰਨਾ ਚਾਹੀਦਾ, ਉਹ ਕਿੱਦਾਂ ਹੱਸ ਹੱਸ ਕੇ ਉਹਨਾਂ ਨਾਲ ਗੱਲਾਂ ਕਰਦੇ ਨੇ। ਤੇ ਨਾਲ ਇੱਕ ਹੋਰ ਨਵੀਂ ਰਿਪੋਰਟ ਆਈ ਜਿੱਥੇ ਕਿਹਾ ਹੈ ਕਿ Lawrence Bishnoi ਦਾ ਦਬਦਬਾ ਜਿਹੜਾ ਹੈ ਉਹ ਘਟ ਰਿਹਾ ਹੈ। ਕੀ ਤੁਹਾਨੂੰ ਲੱਗ ਰਿਹਾ ਇਹ ਸਾਰਾ ਕੁਝ ਦੇਖਿਆ ਨਹੀਂ ਜਾ ਰਿਹਾ, ਇਹਨੂੰ ਨਜ਼ਰਅੰਦਾਜ਼ ਕਰਕੇ ਸਿਰਫ ਇੱਕ ਡੈਜ਼ਿਗਨੇਸ਼ਨ ਦੇ ਦਿੱਤੀ ਗਈ ਹੈ, it's a terrorist organisation?
ਦੇਖੋ ਜੀ, ਦਬਦਬਾ ਵੱਧ ਰਿਹਾ, ਦਬਦਬਾ ਘਟ ਰਿਹਾ, ਇਸ ਤੋਂ ਲੋਕਾਂ ਨੇ ਕੁਝ ਨਹੀਂ ਲੈਣਾ।
ਹੂੰ
ਇਹ ਤੁਹਾਡੀਆਂ ਹੋ ਸਕਦਾ ਤੁਸੀਂ ਇੱਕ ਨੈਰੇਟਿਵ ਘੜ ਰਹੇ ਹੋ ਕਿ ਹੁਣ ਘਟ ਗਿਆ ਜੀ ਲੋਕਾਂ ਦੇ ਮਨ ਦੇ ਵਿੱਚ।
ਹੂੰ
ਅਸਲ ਦੇ ਵਿੱਚ ਲੋਕ ਦੇਖਣਾ ਚਾਹੁੰਦੇ ਆ ਕਿ ਉਹਨਾਂ ਨੂੰ ਫਿਰੌਤੀ ਦੀਆਂ ਕਾਲਾਂ ਨਾ ਆਉਣ, ਉਹਨਾਂ ਤੋਂ ਜ਼ਬਰਦਸਤੀ ਪੈਸੇ ਨਾ ਉਗਰਾਏ ਜਾਣ, ਕਿਸੇ ਇਸ ਤਰ੍ਹਾਂ ਦੇ ਨਿਰਦੋਸ਼ ਵਿਅਕਤੀ ਦਾ ਕਤਲ ਨਾ ਹੋਵੇ, ਜਿਸ ਤਰ੍ਹਾਂ ਮੈਂ ਤੁਹਾਨੂੰ ਸੰਜੇ ਵਰਮਾ ਦਾ ਦੱਸਿਆ ਕਿਸ ਤਰ੍ਹਾਂ ਅਬੋਹਰ ਦੇ ਵਿੱਚ ਕਤਲ ਕਰ ਦਿੱਤਾ ਗਿਆ।
ਰਾਈਟ ਜੀ ਜੀ
ਇਸ ਤਰ੍ਹਾਂ ਦੇ ਲੋਕ ਹੋਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਕਤਲ ਕਰ ਦਿੱਤੇ ਜਾਂਦੇ ਨੇ, ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਲੋਕ ਤਾਂ ਇਹ ਚਾਹੁੰਦੇ ਆ ਉਹ ਦਬਦਬਾ ਘਟ ਗਿਆ, ਵੱਧ ਗਿਆ, ਇਹ ਕੌਣ ਕਰਦਾ? ਇਹ ਤਾਂ ਤੁਹਾਨੂੰ ਖਬਰਾਂ ਪਲਾਂਟ ਕੀਤੀਆਂ ਜਾਂਦੀਆਂ ਨੇ, ਲੀਕ ਕੀਤੀਆਂ ਜਾਂਦੀਆਂ ਨੇ।
ਹੂੰ
ਤੁਸੀਂ ਕਿਸੇ ਵੀ ਤਰ੍ਹਾਂ ਦਾ, ਕੱਲਾ Lawrence Bishnoi ਦੀ ਮੈਂ ਗੱਲ ਨਹੀਂ ਕਰ ਰਿਹਾ, ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਗੈਂਗਸਟਰਸ ਨੇ, ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੇ ਜਿਨ੍ਹਾਂ ਨੂੰ ਸਟੇਟ ਜਿਹੜੀ ਹੈ ਕਈ ਵਾਰੀ ਪੈਟਰਨਾਈਜ਼ ਕਰਦੀ ਹੈ ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਬਚਾਉਂਦੀ ਹੈ।
ਹੂੰ ਬਿਲਕੁਲ ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਨੇ, ਔਰ ਤੁਸੀਂ ਦੇਖਿਆ ਹੋਣਾ ਪੋਲੀਟੀਕਲ ਪਾਰਟੀਆਂ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ, ਕਈ ਵਾਰੀ ਉਹਨਾਂ ਦੇ ਨਾਲ ਇਹ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਖੜੇ ਹੁੰਦੇ ਆ, ਉਹਨਾਂ ਵੱਲੋਂ ਧਮਕੀਆਂ ਦਵਾਈਆਂ ਜਾਂਦੀਆਂ ਨੇ ਕਿ ਵੋਟ ਕਿਸ ਪਾਸੇ ਪਾਉਣੀ ਹੈ।
ਜੀ
ਹਰ ਕਿਸੇ ਚੀਜ਼ ਦਾ ਤਾਂ ਇਸਤੇਮਾਲ ਕੀਤਾ ਜਾਂਦਾ। ਸੋ ਕੈਨੇਡਾ ਨੇ ਮੈਨੂੰ ਲੱਗਦਾ ਇੱਕ ਸਟੈਪ ਫਰਦਰ ਜ਼ਰੂਰ ਲਿਆ, ਲੇਕਿਨ ਇਸ ਉੱਤੇ ਕੰਮ ਕਰਨ ਦੀ ਲੋੜ ਆ, ਕੜੀਆਂ ਵੀ ਜੋੜਨੀਆਂ ਪੈਣੀਆਂ।
ਹੂੰ ਹੂੰ ਜੀ
ਉਹ ਸਾਰਾ ਕੁਝ ਉਹਨਾਂ ਕੋਲੇ ਜਿਹੜੀਆਂ ਪ੍ਰੋਫੈਸ਼ਨਲ ਏਜੰਸੀਜ਼ ਆ, ਜਦੋਂ ਤੁਸੀਂ ਯਾਦ ਕਰੋ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ ਤੇ ਕਿਸ ਤਰ੍ਹਾਂ ਕੜੀਆਂ ਜੋੜ ਕੇ ਭਾਰਤ ਸਰਕਾਰ ਦੀਆਂ ਖੂਫੀਆ ਏਜੰਸੀਜ਼ ਨੂੰ ਉਹਨਾਂ ਨੇ ਕਿਹਾ ਹੀ ਸੀ ਨਾ, ਇੱਥੋਂ ਤੱਕ ਕਿ ਜਿਹੜੀ ਉਂਗਲ ਸੀ ਉਹ Amit Shah ਤੱਕ ਪਹੁੰਚ ਗਈ ਸੀ, ਭਾਰਤ ਦੇ ਗ੍ਰਹਿ ਮੰਤਰੀ ਤੱਕ ਪਹੁੰਚ ਗਈ ਸੀ।
ਜੀ ਬਿਲਕੁਲ।
ਔਰ ਇਹ ਕੋਈ ਆਮ ਗੱਲਾਂ ਨਹੀਂ, ਜਿਹੜੀ ਉੱਥੋਂ ਦੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸੀ ਉਹ ਇਹ ਗੱਲਾਂ ਦੱਸ ਰਹੀ ਸੀ। ਉੱਥੋਂ ਦਾ ਤੁਹਾਨੂੰ ਯਾਦ ਹੋਣਾ ਫਾਈਨੈਂਸ ਮਿਨਿਸਟਰ ਸੀ, ਡਿਪਟੀ ਫਾਈਨੈਂਸ ਮਿਨਿਸਟਰ, ਉਹ ਇਹ ਗੱਲਾਂ ਕਰ ਰਿਹਾ ਸੀ। ਸਾਰੀਆਂ ਇਹ ਰਿਪੋਰਟਾਂ ਔਨ ਰੈਕੋਰਡ ਆ ਔਰ ਸਾਰਾ ਕੁਝ ਭਾਰਤ ਸਰਕਾਰ ਨੂੰ ਇਹ ਦਿਖਾਇਆ ਗਿਆ, ਦਿੱਤਾ ਗਿਆ।
ਜੀ
ਈਵਨ ਕਿ ਤੁਸੀਂ ਅਮਰੀਕਾ ਦੇ ਵਿੱਚ ਦੇਖੋ, ਜਦੋਂ ਗੁਰਪਤਵੰਤ ਸਿੰਘ ਪੰਨੂ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਟੈਂਪਟ ਕੀਤੀ ਗਈ, ਔਰ ਕਿਹਦਾ ਨਾਮ ਆਇਆ ਸੀ? ਰਾਅ ਦਾ, ਰਿਸਰਚ ਐਂਡ ਐਨਾਲਿਸਿਸ ਵਿੰਗ, ਇੱਕ ਖੁਫੀਆ ਏਜੰਸੀ ਆ।
ਰੌ
ਔਰ ਉਸ ਤੋਂ ਬਾਅਦ ਉਹਦੇ ਏਜੰਟਸ ਦਾ, ਫਿਰ ਚੈੱਕ ਰਿਪਬਲਿਕ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਦਾ ਬੰਦਾ ਫੜਿਆ ਗਿਆ, ਅੱਜ ਵੀ ਉਹ ਅਮਰੀਕਾ ਦੇ ਹੱਥ ਦੇ ਵਿੱਚ ਆ। ਅਮਰੀਕਾ ਨੇ ਚੈੱਕ ਰਿਪਬਲਿਕ ਤੋਂ ਉਹਨੂੰ ਡਿਪੋਰਟ ਕਰਵਾਇਆ ਸੀ, ਆਪਣੇ ਉੱਥੇ ਕੰਟਰੀ ਦੇ ਵਿੱਚ ਲੈ ਕੇ ਆਏ ਸੀ।
ਜੀ
ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੁੰਦਾ ਜੇ ਤੁਹਾਡੀਆਂ ਜਿਹੜੀਆਂ ਏਜੰਸੀਜ਼ ਆ ਉਹ ਮੁਸਤੈਦ ਰਹਿਣ, ਤੇ ਜੇ ਤੁਹਾਡੀਆਂ ਏਜੰਸੀਜ਼ ਨਕਾਰਾ ਕੰਮ ਕਰਨਗੀਆਂ, ਜੇ ਇਹੀ ਮਸਲਾ ਚੱਲਦਾ ਰਹੂਗਾ ਕਿ ਆਰਸੀਐਮਪੀ ਲਾਉਣੀ ਹੈ ਕਿ ਮਿਊਨਿਸਪਲ ਪੁਲਿਸ ਲਾਉਣੀ ਆ, ਤੇ ਫਿਰ ਤਾਂ ਸਰ ਗਿਆ ਇਹਨਾਂ ਦਾ।
ਹੂੰ ਜੀ ਜੀ
ਤੁਹਾਡੀ ਆਰਸੀਐਮਪੀ ਦੇ ਹਾਲਾਤ ਇਹ ਹੈ ਕਿ ਚੁੱਕੀ ਆ, ਪੁਰਾਣੀ ਹੋ ਚੁੱਕੀ ਆ, ਇਹਦੀ ਐਫੀਸ਼ੀਐਂਸੀ ਤੇ ਅਕਸਰ ਸਵਾਲ ਪੈਦਾ ਹੁੰਦੇ ਆ।
ਹੂੰ
ਇਸੇ ਕਰਕੇ ਤੁਸੀਂ ਦੇਖੋ ਇਸ ਦੇ ਖਿਲਾਫ ਆਏ ਆਏ ਤੌਰ ਤੇ ਜਾਂ ਆਏ ਦਿਨ ਖੜੇ ਹੁੰਦੇ ਰਹਿੰਦੇ ਸਵਾਲ ਕਿ ਸਾਡੇ ਤਾਂ ਜੀ ਇੱਥੇ ਮਿਊਨਿਸਪਲ ਪੁਲਿਸ ਲਾ ਦਿਓ, ਬਾਅਦ ਦੇ ਵਿੱਚ ਪਤਾ ਲੱਗਦਾ ਉਹ ਵੀ ਉਸੇ ਤਰ੍ਹਾਂ ਦੀ ਸਾਬਤ ਹੁੰਦੀ ਹੈ।
ਹੂੰ ਜੀ ਜੀ ਮਨਪ੍ਰੀਤ, ਇੱਕ ਸਿਚੁਏਸ਼ਨ ਤੋਂ, ਲਾਅ ਐਂਡ ਆਰਡਰ ਸਿਚੁਏਸ਼ਨ ਤੋਂ ਹਤਾਸ਼ ਹੋ ਕੇ ਇਹ ਕਿਹਾ ਜਾ ਰਿਹਾ ਕਿ ਹੁਣ ਸਿੱਧੂ ਮੂਸੇਵਾਲੇ ਦੇ ਫਾਦਰ ਜਿਹੜੇ ਬਲਕੌਰ ਸਿੰਘ ਸਿੱਧੂ, ਉਹਨਾਂ ਨੇ ਕਿਹਾ ਵੀ ਮੇਰੇ ਮੁੰਡੇ ਦਾ ਸੁਪਨਾ ਸੀਗਾ ਕਿ ਮੈਂ ਵਿਧਾਨ ਸਭਾ ਤੱਕ ਪਹੁੰਚਾਂ ਤੇ ਹੁਣ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਇਲੈਕਸ਼ਨਸ ਨੇ ਉਹ ਲੜਨਗੇ ਤੇ ਕਹਿੰਦੇ ਵੀ ਮੈਂ ਫਿਰ ਉਹਦੀ ਤਸਵੀਰ ਜਿਹੜੀ ਹੈ ਉੱਥੇ ਤੱਕ ਲੈ ਕੇ ਜਾਵਾਂਗਾ।
ਜੀ ਜੈਸਮਿਨ ਜੀ,
ਵੈਸੇ it is a failure of a system ਜਾਂ ਤੁਹਾਨੂੰ ਤਾਂ ਲੱਗਦਾ ਹੈ ਕਿ it's just emotionally driven ਇਹ ਜਿਹੜੀ ਹੈ ਗੱਲ ਹੈ?
ਦੋ ਅਲੱਗ-ਅਲੱਗ ਚੀਜ਼ਾਂ ਜੈਸਮਿਨ ਜੀ।
ਹੂੰ
ਇੱਕ ਤਾਂ ਬਲਕੌਰ ਸਿੰਘ ਸਿੱਧੂ ਕੌਣ ਨੇ? ਉਹ ਸ਼ੁਭਦੀਪ ਸਿੰਘ ਸਿੱਧੂ ਦੇ ਪਿਤਾ, ਉਹ ਪਿਤਾ, ਉਹ ਪਰਿਵਾਰ ਜਿਹੜਾ ਸੰਨ ਦੋ ਹਜ਼ਾਰ ਬਾਈ ਤੋਂ, ਉਨੱਤੀ ਮਈ ਸੰਨ ਦੋ ਹਜ਼ਾਰ ਬਾਈ ਤੋਂ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ।
ਜੀ।
ਔਰ ਉਹਨੂੰ ਕਿਤੇ ਨਾ ਕਿਤੇ ਲੱਗਦਾ, ਕਿਉਂਕਿ ਜਦੋਂ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਡੀਜੀਪੀ, ਭਾਰਤ ਦਾ ਗ੍ਰਹਿ ਮੰਤਰੀ, ਕੇਂਦਰ ਦੀ ਸਰਕਾਰ ਉਹਨੂੰ ਭਰੋਸਾ ਦਿੰਦੀ ਆ ਕਿ ਕੋਈ ਗੱਲ ਨਹੀਂ ਤੈਨੂੰ ਇਨਸਾਫ ਮਿਲ ਜੂਗਾ, ਤੇ ਅੱਜ ਅਸੀਂ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਆ, ਉਹਨੂੰ ਇਨਸਾਫ ਮਿਲਦਾ ਹੋਇਆ ਦਿਖਾਈ ਨਹੀਂ ਦਿੰਦਾ।
ਜੀ ਹੂੰ ਹੂੰ
ਇਸੇ ਕਰਕੇ ਉਹ ਕੋਈ ਨਾ ਕੋਈ ਆਪਣੇ ਹੱਥ ਪੈਰ ਮਾਰ ਰਿਹਾ। ਹਮਦਰਦੀ ਬਹੁਤ ਆ, ਲੋਕ ਉਹਨਾਂ ਦੇ ਸ਼ੁਭਦੀਪ ਸਿੰਘ ਸਿੱਧੂ ਦੇ ਫੈਨ ਬਹੁਤ ਆ, ਪਰ ਕੀ ਇਸ ਦੇ ਨਾਲ ਇਨਸਾਫ ਮਿਲ ਜੂਗਾ?
ਜੀ
ਜਿੰਨੀ ਦੇਰ ਤੱਕ ਇਹ ਏਜੰਸੀਜ਼ ਉਹਨਾਂ ਨੂੰ ਇਨਸਾਫ ਨਹੀਂ ਦਿਵਾਉਣਗੀਆਂ, ਉਹਦੀ ਇਨਵੈਸਟੀਗੇਸ਼ਨ ਚੰਗੀ ਤਰ੍ਹਾਂ ਨਹੀਂ ਹੋਊਗੀ।
ਦੂਸਰੀ ਗੱਲ ਹੈ, ਜਿੱਥੋਂ ਤੱਕ ਪੋਲਿਟਿਕਸ ਆਉਣ ਦੀ ਸਵਾਲ ਆ, ਸਾਨੂੰ ਸਾਰਿਆਂ ਨੂੰ ਪਤਾ ਕਿ ਸ਼ੁਭਦੀਪ ਸਿੰਘ ਸਿੱਧੂ ਵੀ ਆਇਆ ਸੀ ਪੋਲਿਟਿਕਸ ਦੇ ਵਿੱਚ, Congress ਤੋਂ ਇਹਨੇ ਚੋਣ ਲੜੀ ਸੀ ਮਾਨਸਾ ਤੋਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ, ਹਾਰ ਗਿਆ ਸੀ।
ਜੀ।
ਬਲਕੌਰ ਸਿੰਘ ਸਿੱਧੂ ਵੀ ਕੋਈ ਪੋਲੀਟੀਸ਼ੀਅਨ ਨਹੀਂ ਆ, ਕੇਵਲ ਤੇ ਕੇਵਲ ਹਤਾਸ਼ ਹੋ ਕੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ।
ਹੂੰ
ਇਸੇ ਕਰਕੇ ਮਾਨਸਾ ਦੀ ਰੈਲੀ ਦੇ ਵਿੱਚ ਉਹ ਕਹਿੰਦੇ ਆ ਕਿ ਮੈਂ ਪੋਲਿਟਿਕਸ ਦੇ ਵਿੱਚ ਆਉਂਗਾ। ਸ਼ਾਇਦ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਪੋਲਿਟਿਕਸ ਦੇ ਵਿੱਚ ਆਉਣ ਦੇ ਵਿੱਚ ਮੇਰੀ ਕੋਈ ਗੱਲ ਸੁਣ ਲੂਗਾ, ਹੁਣ ਤਾਂ ਮੇਰੀ ਗੱਲ ਤੋਂ ਕੋਈ ਗੌਰ ਹੀ ਨਹੀਂ ਕਰਦਾ।
ਜੀ।
ਪਰ ਇਹ ਏਡੀ ਸੌਖੀ ਖੇਡ ਤਾਂ ਹੈ ਨਹੀਂ ਕਿ ਨਾ ਹੀ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਹੀ ਉਹਨਾਂ ਨੇ ਅਨਾਉਂਸ ਕੀਤਾ ਤਾਂ ਨਾਲ ਦੀ ਨਾਲ ਪਾਰਟੀਆਂ ਭੱਜੀਆਂ ਆਉਣਗੀਆਂ ਕਿ ਹਾਂਜੀ ਇਹਨਾਂ ਨੂੰ ਦੇ ਦਿਓ ਟਿਕਟ, ਇਹ ਜਿੱਤੀ ਜਾਣਗੇ।
ਹੂੰ ਹੂੰ
ਇਸ ਤਰ੍ਹਾਂ ਦਾ ਵੀ ਕੋਈ ਆਲਮ ਨਹੀਂ ਹੈ, ਇਸ ਤਰ੍ਹਾਂ ਦੀ ਵੀ ਕੋਈ ਸਿਚੁਏਸ਼ਨ ਨਹੀਂ ਹੈ।
ਜੀ।
ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਹਮਦਰਦੀ ਆਪਣੀ ਥਾਂ ਤੇ ਆ, ਸਪੋਰਟਰਸ ਹੋਣੇ ਜਾਂ ਸਮਰਥਨ ਹੋਣਾ ਇਹ ਆਪਣੀ ਥਾਂ ਤੇ ਆ, ਪੋਲਿਟਿਕਸ ਕਰਨੀ ਇਹ ਬਿਲਕੁਲ ਇੱਕ ਵੱਖਰੀ ਗੱਲ ਆ।
ਹੂੰ ਬਿਲਕੁਲ।
ਜਿੰਨਾ ਦਿਨਾਂ ਦੇ ਵਿੱਚ ਸ਼ੁਭਦੀਪ ਸਿੰਘ ਸਿੱਧੂ ਨੂੰ ਲੈ ਕੇ ਆਂਦਾ ਸੀ, ਤੁਸੀਂ ਯਾਦ ਕਰੋ, ਇਹੀ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਏ, ਇਸ ਤੋਂ ਇਲਾਵਾ ਨਵਜੋਤ ਸਿੰਘ ਸਿੱਧੂ, ਇਹਨਾਂ ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਜੁਆਇਨ ਕਰਾਇਆ ਸੀ, ਪਰ ਉਹ ਬੁਰੀ ਤਰ੍ਹਾਂ ਹਾਰ ਗਿਆ, ਹਾਲਾਂਕਿ ਇੰਨਾ ਸਮਰਥਨ ਦੇ ਬਾਵਜੂਦ ਵੀ।
ਜੀ। ਹੂੰ
ਸੋ ਇਹ ਇੰਨਾ ਸੌਖੀ ਖੇਡ ਨਹੀਂ ਆ। ਹਾਂ ਠੀਕ ਹੈ, ਉਹਨਾਂ ਨੇ ਕਹਿਤਾ ਹੋਣਾ ਭਾਵੁਕ ਹੋ ਕੇ, ਕਿਉਂਕਿ ਭਾਵੁਕ ਇੱਕ ਪਿਤਾ ਜਾਂ ਇੱਕ ਪਰਿਵਾਰ ਹੋ ਸਕਦਾ, ਲੇਕਿਨ ਪੋਲਿਟਿਕਸ ਦੀ ਖੇਡ ਬੜੀ ਸਿੱਧੀ ਨਹੀਂ ਹੈ, ਬੜੀ ਟੇਢੀ ਹੈ ਬਲਕਿ ਜੈਸਮਿਨ ਜੀ।
ਹੂੰ ਹੂੰ ਜੀ
ਜੀ ਜੈਸਮਿਨ ਜੀ,
ਮਨਪ੍ਰੀਤ, ਇਹ ਜਿਹੜੀ ਟੇਢੀ ਖੇਡ ਹੈ ਇਸ ਵੇਲੇ ਅਸੀਂ ਵਿਧਾਨ ਸਭਾ 'ਚ ਦੇਖ ਸਕ ਰਹੇ ਹਾਂ। ਇਨਫੈਕਟ ਇਹ ਐਕਸਪੈਕਟ ਹੀ ਕਰ ਰਹੀ ਸੀ ਮੈਂ ਵੀ, I think ਤੁਸੀਂ ਵੀ, ਅਸੀਂ ਸਾਰੇ ਐਕਸਪੈਕਟ ਕਰ ਰਹੇ ਸੀ। ਹਜੇ ਤਾਂ ਹੜ੍ਹ ਦਾ ਰਿਲੀਫ ਦਾ ਕੰਮ ਪੰਜਾਬ 'ਚ ਚੱਲ ਰਿਹਾ ਹੈ ਤੇ ਇੱਥੇ ਆਪ ਤੇ Congress ਪਾਰਟੀ ਇੱਕ ਦੂਜੇ ਤੇ ਹੁਣ ਇਲਜ਼ਾਮ ਲਾ ਰਹੀ ਹੈ, ਮੱਡ ਸਲਿੰਗਿੰਗ, ਵਾਧੂ ਮੱਡ ਹੈ ਉੱਥੇ ਤੇ ਚੱਕ ਚੱਕ ਇੱਕ ਦੂਜੇ ਤੇ ਸਿੱਟ ਰਹੇ ਨੇ, ਕੰਮ ਨਹੀਂ ਹੋ ਰਿਹਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਦੇਖੋ, ਪਹਿਲੀ ਗੱਲ ਤਾਂ ਜੈਸਮਿਨ ਜੀ, ਇਸ ਸੈਸ਼ਨ ਬੁਲਾਉਣ ਦੀ ਹਜੇ ਲੋੜ ਨਹੀਂ ਸੀ।
ਜੀ।
ਜਦੋਂ ਤੁਸੀਂ ਕਿਹਾ ਤਾਂ ਇਹਨੂੰ ਵੈਸੇ ਚਾਰ ਦਿਨਾਂ ਦਾ ਸੀ ਤੇ ਦੋ ਦਿਨ ਤਾਂ ਇਹਦੇ ਵਿੱਚ ਕੰਮ ਹੀ ਨਹੀਂ ਹੋਇਆ, ਨਾ ਸੈਟਰਡੇ ਹੋਇਆ ਨਾ ਸੰਡੇ ਹੋਇਆ, ਕਿਉਂਕਿ ਸ਼ਨੀਚਰ ਐਤਵਾਰ ਛੁੱਟੀ ਕਰਤੀ ਇਹਨਾਂ ਨੇ, ਕੋਈ ਬਿਜ਼ਨਸ ਨਹੀਂ ਹੋਇਆ।
ਹੂੰ ਜੀ।
ਕੇਵਲ ਤੇ ਕੇਵਲ ਸ਼ੁੱਕਰਵਾਰ ਤੇ ਸੋਮਵਾਰ ਨੂੰ ਇਹ ਸੈਸ਼ਨ ਹੁੰਦਾ, ਤੇ ਉਹ ਸੈਸ਼ਨ ਕਿਸ ਚੀਜ਼ ਲਈ ਵਰਤਿਆ ਜਾਂਦਾ?
ਹੂੰ
ਇੱਕ ਦੂਸਰੇ ਦੀ ਨਿੰਦਾ ਕਰਨ ਤੇ, ਆਲੋਚਨਾ ਕਰਨ ਤੇ, ਤੰਜ ਕਸਣ ਤੇ, ਇੱਕ ਦੂਸਰੇ ਨੂੰ ਮਿਹਣੇ ਮਾਰਨ ਦੇ।
ਜੀ। ਜੀ।
ਜਦਕਿ ਪੰਜਾਬ ਦੇ ਲੋਕ, ਖਾਸ ਤੌਰ ਤੇ ਸਾਡੇ ਜਿਹੜੇ ਬਾਰਡਰ ਡਿਸਟ੍ਰਿਕਟਸ ਨੇ ਜਿਨ੍ਹਾਂ ਦੇ ਵਿੱਚ ਹੜ੍ਹਾਂ ਦੀ ਮਾਰ ਬਹੁਤ ਪਈ ਆ, ਉਹ ਅੱਜ ਵੀ ਇੱਕ ਤਰ੍ਹਾਂ ਉਡੀਕ ਕਰ ਰਿਹਾ ਕਿ ਰਾਹਤ ਸਾਡੇ ਕੋਲ ਕਦੋਂ ਪਹੁੰਚੂ।
ਜੀ।
ਗੱਲ ਤਾਂ ਤੁਸੀਂ ਉਸ ਤੇ ਕਰਨੀ ਸੀ। ਅੱਛਾ, ਪੰਜਾਬ ਸਰਕਾਰ ਦਾ, aamaadmiparty ਦਾ ਸਰਕਾਰ ਇਹ ਆ ਕਿ ਪਾਰਟੀ ਵੀ ਇਹਨਾਂ ਦੀ ਚੱਲ ਨਹੀਂ ਰਹੀ ਤੇ ਸਰਕਾਰ ਵੀ ਇਹਨਾਂ ਦੀ ਫੇਲ ਹੋਈ ਬੈਠੀ ਆ।
ਹੂੰ
ਕਾਰਨ ਇਹ ਆ ਕਿ ਤੁਸੀਂ ਪੁਖਤਾ ਪ੍ਰਬੰਧ ਕਰਨੇ ਸੀ, ਪੁਖਤਾ ਪ੍ਰਬੰਧ ਤੁਹਾਡੇ ਤੋਂ ਹੋਏ ਨਹੀਂ।
ਜੀ।
ਤੁਹਾਨੂੰ ਪਤਾ ਇਹਨਾਂ ਨੇ ਬੀਤੇ ਐਤਵਾਰ Congress ਨੂੰ ਕੀ ਕਿਹਾ, ਆਮ ਆਦਮੀ ਪਾਰਟੀ ਨੇ?
ਹੂੰ
ਕਹਿੰਦੇ ਆਓ ਜੀ ਆਪਾਂ ਇਕੱਠੇ ਰਲ ਕੇ ਕੇਂਦਰ ਸਰਕਾਰ ਦੇ ਖਿਲਾਫ ਲੜਦੇ ਹਾਂ, ਯਾਨੀ ਕਿ ਸਾਰੇ ਦਾ ਸਾਰਾ ਠੀਕਰਾ ਕੇਂਦਰ ਸਰਕਾਰ ਤੇ ਸਿੱਟ ਦੋ, ਸਾਰੇ ਦਾ ਸਾਰਾ ਇਲਜ਼ਾਮ ਉੱਥੇ ਲਾ ਦੋ, ਆਪ ਬਚ ਕੇ ਨਿਕਲੋ, ਜਦ ਕਿ ਗਲਤੀਆਂ ਤੁਹਾਡੀਆਂ।
ਹੂੰ ਜੀ।
ਕਿਉਂ ਤੁਸੀਂ ਜਿਹੜੇ ਤੁਹਾਡੇ ਅਫਸਰ ਆ ਉਹਨਾਂ ਨੇ ਸਮੇਂ ਸਿਰ ਡਰੇਨ ਸਾਫ਼ ਨਹੀਂ ਕੀਤੀਆਂ? ਕਿਉਂ ਤੁਸੀਂ ਸਿਲਟ ਸਾਫ਼ ਨਹੀਂ ਕੀਤੀ? ਕਿਉਂ ਤੁਸੀਂ ਜਿਹੜੀ ਮੈਨੇਜਮੈਂਟ ਆ, ਜਿਸ ਤਰ੍ਹਾਂ ਤੁਹਾਡੇ ਫਲੱਡ ਡੈਮਸ ਨੇ ਉਹ ਭਰ ਜਾਂਦੇ ਨੇ, ਉੱਥੇ ਜਿਹੜੀਆਂ ਆਰਟੀਫੀਸ਼ੀਅਲ ਲੇਕਸ ਆ ਉਹਨਾਂ ਦੀ ਮੈਨੇਜਮੈਂਟ ਕਿਉਂ ਨਹੀਂ ਕੀਤੀ? ਕਿਉਂ ਤੁਸੀਂ ਸਮੇਂ ਸਿਰ ਪਾਣੀ ਨਹੀਂ ਸਿੱਟਿਆ ਛੱਡਿਆ?
ਜੀ।
ਤੁਸੀਂ ਦੇਖੋ, ਹਿਮਾਚਲ ਪ੍ਰਦੇਸ਼ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਖਿਲਾਫ ਇੱਕ ਕੇਸ ਦਰਜ ਕਰਤਾ, ਐਫ ਆਈ ਆਰ ਦਰਜ ਕਰਤੀ।
ਜੀ।
ਕੀ ਇਹਨਾਂ ਦੇ ਵਿੱਚ ਹਿੰਮਤ ਹੈ aamaadmiparty ਦੇ ਵਿੱਚ ਕਿ ਇਹ ਕੇਸ ਦਰਜ ਕਰਕੇ ਦਿਖਾਉਣ?
ਕਿਉਂਕਿ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਦਾ ਕਿ ਰਲ ਕੇ ਮਿਲ ਕੇ ਖੇਡ ਖੇਡੀ ਜਾ ਰਹੀ ਹੈ। ਔਰ ਇਹ ਕੀ ਕਰ ਰਹੀ ਹੈ ਪੰਜਾਬ ਸਰਕਾਰ? ਕਦੇ ਤੁਸੀਂ ਸੁਣਿਆ ਕਿ ਜਿਹੜੀ ਟ੍ਰੈਜਰੀ ਬੈਂਚਸ ਆ, ਜਿਹੜੇ ਸੱਤਾਧਾਰੀ ਪਾਰਟੀ ਆ, ਉਹ ਤਖਤੀਆਂ ਲੈ ਕੇ ਆ ਜਾਣ, ਉਹਦੇ ਉੱਤੇ ਤਖਤੀਆਂ ਲਿਖੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ, ਤੇ ਤਖਤੀਆਂ ਦੇ ਨਾਲ ਕੀ ਬਣੂਗਾ?
ਜੀ।
ਤੁਸੀਂ ਨਾਰੇ ਲਾਉਣੇ ਨਾਰੇ ਲਾਉਣੇ ਆ ਤਾਂ ਵਿਰੋਧੀ ਪਾਰਟੀਆਂ ਨੇ ਨਾਰੇ ਇਹ ਲਾਈ ਜਾਂਦੇ ਆ, ਤੇ ਜੇ ਤੁਹਾਨੂੰ ਸਰਕਾਰ ਨਹੀਂ ਚਲਾਉਣੀ ਹੁੰਦੀ ਤਾਂ ਛੱਡ ਦਿਓ, ਆਪੋਜੀਸ਼ਨ ਨੂੰ ਦੇ ਦਿਓ ਕਿ ਇਸ ਤਾਂ ਨਾਰੇ ਲਾ ਸਕਦੇ ਆ।
ਜੀ।
ਜੇ ਵਾਕਿਆ ਇਹਨਾਂ ਨੇ ਧਰਨਾ ਪ੍ਰਦਰਸ਼ਨ ਕਰਨਾ ਤਾਂ ਦਿੱਲੀ ਜਾਣ, ਉੱਥੇ ਜਾਣ ਤੇ ਉੱਥੇ ਪ੍ਰਧਾਨ ਮੰਤਰੀ ਦੇ ਘਰ ਦੇ ਮੂਹਰੇ ਧਰਨਾ ਲਾਉਣ ਕਿ ਸਾਨੂੰ ਤੁਸੀਂ ਪੈਸਾ ਨਹੀਂ ਦਿੱਤਾ, ਸਾਨੂੰ ਤੁਸੀਂ ਆਹ ਫੈਸਿਲਿਟੀ ਨਹੀਂ ਦਿੱਤੀ।
ਜੀ।
ਤੁਹਾਨੂੰ ਯਾਦ ਹੋਣਾ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਬਤੌਰ ਮੁੱਖ ਮੰਤਰੀ ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾਇਆ ਸੀ, ਜਦੋਂ ਇਹਨਾਂ ਦੇ ਬਿੱਲ ਨਹੀਂ ਸੀ ਅੱਗੋਂ ਪਾਸ ਹੋ ਰਹੇ, ਬਿੱਲਾਂ ਉੱਤੇ ਸਾਈਨ ਨਹੀਂ ਸੀ ਕੀਤੇ ਜਾ ਰਹੇ।
ਜੀ।
ਸੋ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਆ ਤੇ ਤੁਸੀਂ ਕਹਿੰਦੇ ਆਓ ਆਪਾਂ ਮੋਰਚਾ, ਇੱਥੇ ਤੁਸੀਂ ਰੈਜ਼ੋਲੂਸ਼ਨ ਪਾਸ ਕਰੀ ਜਾਂਦੇ ਹੋ, ਮਤੇ ਪਾਸ ਕਰੀ ਜਾਂਦੇ ਹੋ। ਮਤਾ ਤਾਂ ਤੁਸੀਂ ਕਿੰਨੀ ਵਾਰੀ ਇਹ ਵੀ ਪਾਸ ਕੀਤਾ ਕਿ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ, ਮਿਲ ਗਿਆ ਤੇ ਆਹ ਤੁਸੀਂ ਮਤੇ ਪਾਸ ਕਰਨ ਲੱਗੇ ਹੋ ਕਿ ਵੀਹ ਹਜ਼ਾਰ ਕਰੋੜ ਰੁਪਇਆ ਦੇ ਦਿਓ।
ਜੀ।
ਮੈਨੂੰ ਲੱਗਦਾ ਇਹਨਾਂ ਨੂੰ ਲੜਾਈ ਲੜਨੀ ਨਹੀਂ ਆ ਰਹੀ ਔਰ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਕਿਸ ਤਰ੍ਹਾਂ ਕੰਮ ਕਰਨਾ, ਆਪਣੀ ਡਾਇਰੈਕਸ਼ਨ ਲੂਜ਼ ਕਰ ਚੁੱਕੇ ਹੈ। ਜੀ ਜੈਸਮਿਨ ਜੀ।
ਜੀ ਮਨਪ੍ਰੀਤ, ਜਿਹੜੀ ਇਹ ਸਿਚੁਏਸ਼ਨ ਹੈ ਇੱਥੇ, ਦੇਖੋ ਪਤਾ ਸਾਰਿਆਂ ਨੂੰ ਹਕੀਕਤ ਦਾ, ਪਰ ਫਿਰ ਵੀ ਜਿਹੜੇ ਚੀਫ ਮਿਨਿਸਟਰ ਨੇ ਸਟੇਟ ਦੇ, ਹੈੱਡ ਨੇ ਸਟੇਟ ਤੇ, ਲੋਕੀ ਸਾਰੇ ਉਹਨਾਂ ਵੱਲ ਵੇਖ ਰਹੇ ਕਿ ਚਲੋ ਇਹ ਕੁਛ ਕਰਨਗੇ, ਤੇ ਉਹ ਗੁਹਾਰ ਲਾ ਰਹੇ ਇੰਡਸਟਰੀਅਲਿਸਟ ਨੂੰ, ਆਓ ਜੀ ਇੱਥੇ ਇਨਵੈਸਟ ਕਰੋ ਤੁਸੀਂ।
ਜੈਸਮੀਨ ਜੀ, ਇਕੱਲੇ ਇੰਡਸਟਰੀ ਨੂੰ ਨਹੀਂ ਲਾ ਰਹੇ। ਪਹਿਲਾਂ ਤਾਂ ਇਹ ਪੈਸੇ ਇਕੱਠੇ ਕਰਦੇ ਫਿਰਦੇ ਸੀ ਵਪਾਰੀਆਂ ਨੂੰ, ਵਪਾਰੀਆਂ ਨੂੰ ਕਹਿੰਦੇ ਸਾਨੂੰ ਪੈਸੇ ਦਿਓ, ਸਾਡੇ ਕੋਲ ਪੈਸੇ ਹੈ ਨਹੀਂ। ਤੁਸੀਂ ਯਾਦ ਕਰੋ Arvind Kejriwal ਕਹਿੰਦੇ ਹੁੰਦੇ ਸੀ ਸਰਕਾਰਾਂ ਕੋਲੇ ਪੈਸਾ ਬਹੁਤ ਹੁੰਦਾ, ਪਰ ਇਹਨਾਂ ਕੋਲੇ ਜਿਹੜੀ ਕਮੀ ਹੁੰਦੀ ਹੈ ਉਹ ਨੀਅਤ ਦੀ ਹੁੰਦੀ ਹੈ, ਇਹਨਾਂ ਦੀ ਇੰਟੈਂਸ਼ਨ ਦੀ ਹੁੰਦੀ ਹੈ, ਨੀਅਤ ਨਹੀਂ ਹੁੰਦੀ ਇਹਨਾਂ ਦੀ। ਤੇ ਹੁਣ ਕਿਹਦੀ ਨੀਅਤ ਖਰਾਬ ਹੋ ਗਈ? ਅੱਛਾ, ਦੂਸਰੇ ਪਾਸੇ ਤੁਸੀਂ ਇੰਡਸਟਰੀਲਿਸਟ ਨੂੰ ਕਹਿੰਦੇ ਆ ਕੇ ਇੱਥੇ ਇਨਵੈਸਟ ਕਰੋ, ਜਾਂ ਇਹ ਪਹਿਲਾਂ ਕਹਿੰਦੇ ਹੁੰਦੇ ਸੀ ਪੈਸੇ ਮੰਗ ਰਹੇ ਸੀ ਨਾਨ ਰੈਜ਼ੀਡੈਂਟ ਇੰਡੀਅਨਸ ਤੋਂ, ਉਹਨਾਂ ਨੂੰ ਵੀ ਕਹਿੰਦੇ ਇਨਵੈਸਟ ਕਰੋ ਹੁਣ ਤੁਹਾਡੇ ਜਿਹੜੇ ਪਹਿਲਾਂ ਤਾਂ ਤੁਹਾਡੀ ਗੱਲ ਕਰ ਲੈਂਦੇ ਆ, ਨਾਨ ਰੈਜ਼ੀਡੈਂਟ ਇੰਡੀਅਨਸ ਤੁਹਾਨੂੰ ਪਤਾ ਆਪਣੀਆਂ ਪ੍ਰਾਪਰਟੀਆਂ ਇੱਥੇ ਵਾਈਂਡ ਅਪ ਕਰ ਰਹੇ ਆ ਉਹਨਾਂ ਨੂੰ ਪਤਾ ਕਿ ਸਾਡਾ ਇੱਥੇ ਕਬਜ਼ਾ ਹੋ ਗਿਆ ਤਾਂ ਸਾਡੀ ਤਾਂ ਇਹ ਜ਼ਮੀਨ ਜਾਂ ਕੋਈ ਜਾਇਦਾਦ ਆ ਉਹ ਛੁੱਟਣੀ ਵੀ ਨਹੀਂ ਹੈ, ਔਰ ਕੇਸ ਇੰਨੇ ਲੰਬੇ ਲੰਬੇ ਚੱਲਦੇ ਆ, ਉਲਝਾ ਲੈਂਦੇ ਨੇ ਇੱਥੋਂ ਦੇ ਅਫਸਰ ਸੋ ਦੂਸਰੇ ਪਾਸੇ ਇੰਡਸਟਰੀ ਇੰਡਸਟਰੀਲਿਸਟ ਉਹਨਾਂ ਨੇ ਵੀ ਇੱਥੇ ਕੋਈ ਇਨਵੈਸਟਮੈਂਟ ਨਹੀਂ ਕੀਤੀ ਕਿਉਂਕਿ ਤੁਸੀਂ ਮਾਹੌਲ ਹੀ ਨਹੀਂ ਉਸ ਤਰ੍ਹਾਂ ਦਾ ਕ੍ਰੀਏਟ ਕੀਤਾ ਜਦੋਂ ਆਏ ਦਿਨ ਇੰਡਸਟਰੀਲਿਸਟ ਨੂੰ ਫਿਰੌਤੀਆਂ ਮੰਗੀਆਂ ਜਾਣੀਆਂ ਜਾਂ ਉਹਨਾਂ ਨੂੰ ਗਨ ਪੁਆਇੰਟ ਤੇ ਕਿਸੇ ਨਾ ਕਿਸੇ ਦੀ ਧਮਕੀਆਂ ਦੇਣਗੇ, ਤੇ ਇੱਥੇ ਆ ਕੇ ਤੁਸੀਂ ਦੱਸੋ ਕੌਣ ਇਨਵੈਸਟ ਕਰੂਗਾ?
ਜੀ। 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 ਜੀ।
ਅੱਛਾ, ਦੂਸਰਾ ਜਿਹੜੀ ਸਭ ਤੋਂ ਵੱਡੀ ਗੱਲ ਆ, ਸਾਡੀ ਪੰਜਾਬ ਲੈਂਡ ਲੌਕਡ ਸਟੇਟ ਆ, ਕਿਸੇ ਪਾਸੇ ਸਾਨੂੰ ਕੋਈ ਸਮੁੰਦਰੀ ਰਾਹ ਨਹੀਂ ਲੱਗਦਾ, ਤੇ ਫਿਰ ਅਸੀਂ ਵਪਾਰ ਤਾਂ ਉੱਥੇ ਹੀ ਕਰਨਾ, ਤੇ ਇੱਕ ਪਾਸੇ ਸਾਨੂੰ ਬਾਰਡਰ ਪੈ ਜਾਂਦਾ।
ਜੀ।
ਅੱਛਾ, ਬਾਰਡਰ ਤੇ ਆਏ ਦਿਨ ਹਾਲਾਤ ਖਰਾਬ ਹੀ ਹੋਏ ਰਹਿੰਦੇ ਆ, ਤੇ ਕੌਣ ਵਿਅਕਤੀ ਹੈ ਜਿਹੜਾ ਇੱਥੇ ਆ ਕੇ ਵਪਾਰੀ ਆ ਇੰਨੀ ਵੱਡੀ ਕੋਈ ਇਨਵੈਸਟਮੈਂਟ ਕਰੂਗਾ?
ਜੀ।
ਹਾਂ, ਇਹਨਾਂ ਨੇ ਇਨਵੈਸਟਮੈਂਟ ਸਮਿਟ ਕਰਨੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਉਸ ਲਈ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ। ਬਾਅਦ ਦੇ ਵਿੱਚ ਉਹ ਪਲੇਜ ਪਲੂਜ ਕਰ ਜਾਣਗੇ ਕਿ ਹਾਂਜੀ ਅਸੀਂ ਕਰੋੜਾਂ ਦੀ ਇਨਵੈਸਟਮੈਂਟ ਕਰ ਦਾਂਗੇ, ਇਹ ਕਹਿ ਦੇਣਗੇ, ਸਟੇਟਮੈਂਟ ਵੀ ਦੇ ਦੇਣਗੇ, ਆਉਣੀ ਨਹੀਂ ਇਨਵੈਸਟਮੈਂਟ।
ਜੀ ਜੈਸਮੀਨ ਜੀ।
ਮਨਪ੍ਰੀਤ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਨਹੀਂ, ਐਕਚੁਅਲੀ ਸਭ ਤੋਂ ਪਹਿਲਾਂ ਵਾਲੀ ਗੱਲ ਹੋ ਗਈ, ਬਟ ਇਹ ਆਪਣੇ ਆਪ 'ਚ ਸਭ ਤੋਂ ਪਹਿਲਾਂ ਹੈ। ਕੰਗਨਾ ਰਣੌਤ ਐਮਪੀ, bjp ਦੇ ਐਮਪੀ ਨੇ, ਬਾਲੀਵੁੱਡ ਦੇ ਐਕਟਰੈਸ ਨੇ, ਤੇ ਕਦੇ ਵੀ ਜਦੋਂ ਵੀ ਕੋਈ ਕੇਸ ਇਹੋ ਜਿਹਾ ਇਹਨਾਂ ਦੇ ਕੋਲ ਹੁੰਦਾ ਹੈ ਨਾ, ਇਹ ਹਾਜ਼ਰੀ ਨਹੀਂ ਭਰਦੇ। ਕੋਈ ਖਾਸ ਗੱਲ ਹੈ? ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਪਰਸਨਲ ਲੈਵਲ ਪੁੱਛਣ ਬਾਰੇ?
ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਵਿੱਚ ਸਰਕਾਰ ਹੋਵੇ, ਇੱਕ ਤੁਸੀਂ ਬਾਲੀਵੁੱਡ ਐਕਟਰਸ ਹੋ ਤੇ ਤੁਹਾਡੀ ਐਕਟਿੰਗ ਦੀ ਸ਼ਲਾਘਾ ਕੀਤੀ ਜਾ ਰਹੀ ਹੋਵੇ, ਉੱਤੋਂ ਤੁਸੀਂ ਐਮਪੀ ਬਣ ਜਾਓ ਤੇ ਤੁਸੀਂ ਤਾਂ ਤੁਹਾਡੇ ਤਾਂ ਪੈਰ ਵੈਸੇ ਨਹੀਂ ਥੱਲੇ ਲੱਗਦੇ, ਔਰ ਉਹ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੇ ਵਿੱਚ ਸਥਾਪਿਤ ਆ।
ਜੀ। ਹੂੰ
ਹੁਣ ਜਦੋਂ ਤੋਂ ਐਮਪੀ ਬਣੇ ਆ, ਇਹਨਾਂ ਦਾ ਤੁਸੀਂ ਦੇਖਿਆ ਹੋਣਾ ਅਕਸਰ ਕਿਸ ਤਰ੍ਹਾਂ ਦੀਆਂ ਗੱਲਾਂ, ਕਿਸ ਤਰ੍ਹਾਂ ਦੀਆਂ ਸਟੇਟਮੈਂਟਸ ਆਉਂਦੀਆਂ ਨੇ। ਕਈ ਵਾਰੀ ਤਾਂ ਲੱਗਦਾ ਸ਼ਾਇਦ ਇਹ ਨਾ ਕਹਿ ਦੇਣ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਪੋਲਿਟਿਕਸ ਜੁਆਇਨ ਕਰਕੇ ਮੈਂ ਬੜੀ ਵੱਡੀ ਗਲਤੀ ਕਰ ਲਈ।
ਜੀ। ਇਹ ਕੀ
ਪਰ ਜਿਹੜਾ ਇਹ ਮਾਮਲਾ ਮਹਿੰਦਰ ਕੌਰ ਦਾ, ਜੀ ਤੁਸੀਂ ਕੁਝ ਕਹਿ ਰਹੇ ਸੀ?
ਜੀ, ਮੈਂ ਕਹਿ ਰਹੀ ਸੀ ਇਹ ਇੱਕ ਵਾਰ ਕਿਸੇ ਇੰਟਰਵਿਊ 'ਚ ਕਹਿ ਚੁੱਕੇ ਨੇ ਕਿ ਵੀ ਮੈਨੂੰ ਲੱਗਦਾ ਮੈਂ ਕੁਝ ਹੋਰ ਹੀ ਕਰ ਲੈਂਦੀ।
ਹਾਂ, ਉਹ ਇਸ ਕਰਕੇ ਕਹਿ ਚੁੱਕੇ ਕਿਉਂਕਿ ਮੰਡੀ ਦੇ ਵਿੱਚ ਜਦੋਂ ਪ੍ਰੋਬਲਮ ਆਈ ਹੈ, ਜਿੱਥੋਂ ਇਹ ਐਮਪੀ ਆ, ਉੱਥੇ ਜਦੋਂ ਇਹਨਾਂ ਨੂੰ ਬਾਰ-ਬਾਰ ਜਾਣਾ ਪਿਆ, ਉੱਥੋਂ ਦੇ ਲੋਕਾਂ ਨੇ ਧਰਨੇ ਪ੍ਰਦਰਸ਼ਨ ਕੀਤੇ ਕਿ ਸਾਡੀ ਐਮਪੀ ਨਹੀਂ ਆ ਰਹੀ।
ਜੀ।
ਫਿਰ ਇਹਨਾਂ ਨੂੰ ਪਤਾ ਲੱਗਾ ਕਿ ਐਮਪੀ ਇਹ ਨਹੀਂ ਹੈ ਕਿ ਚੋਣਾਂ ਜਿੱਤ ਜਾਓ ਤੇ ਉੱਥੇ ਜਾ ਕੇ ਨਿੱਕਾ ਮੋਟਾ ਭਾਸ਼ਣ ਦੇ ਦਿਓ, ਇੱਥੇ ਤਾਂ ਭਾਸ਼ਣ ਵੀ ਦੇਣ ਦੀ ਲੋੜ ਨਹੀਂ ਤੇ ਆਪਾਂ ਨੂੰ ਪੈਸੇ ਮਿਲ ਹੀ ਜਾਣੇ ਆ।
ਜੀ। ਜੀ।
ਕਹਿੰਦੇ ਮੈਨੂੰ ਤਾਂ ਹੁਣ ਪਤਾ ਹੀ ਹੋਣ ਲੱਗਾ। ਖੈਰ, ਉਹ ਬੜੀ ਇੰਟਰਸਟਿੰਗ ਆ।
ਜੀ।
ਹੁਣ ਮਸਲਾ ਇਹ ਆ ਕਿ ਮਹਿੰਦਰ ਕੌਰ ਨੇ ਜਿਸ ਤਰ੍ਹਾਂ ਇਹਨਾਂ ਤੇ ਮਾਨਹਾਨੀ ਡੈਫਾਮੇਸ਼ਨ ਕੇਸ ਕੀਤਾ ਹੋਇਆ, ਇਹਨਾਂ ਦੀ ਤਰੀਕ ਸੀ ਬੀਤੇ ਉਨੱਤੀ ਸਤੰਬਰ ਨੂੰ, ਭਾਰਤੀ ਸਮੇਂ ਦੇ ਅਨੁਸਾਰ ਬੀਤੇ ਸੋਮਵਾਰ ਨੂੰ ਸੀ।
ਹੂੰ ਜੀ। ਹੂੰ
ਬਠਿੰਡੇ ਦੀ ਅਦਾਲਤ ਦੇ ਵਿੱਚ ਇਹਨਾਂ ਨੇ ਪੇਸ਼ ਹੋਣਾ ਸੀ, ਪਰ ਇਹ ਪੇਸ਼ ਨਹੀਂ ਹੋਏ।
ਜੀ।
ਹੁਣ ਆਖਰ ਅਦਾਲਤ ਦੇ ਵਿੱਚ ਇਹਨਾਂ ਨੂੰ ਸਤਾਈ ਤਰੀਕ ਨੂੰ, ਯਾਨੀ ਕਿ ਸਤਾਈ ਅਕਤੂਬਰ ਨੂੰ ਫੇਰ ਬੁਲਾਇਆ। ਦੇਖੋ, ਇਹਨਾਂ ਨੇ ਟਿੱਪਣੀਆਂ ਤਾਂ ਗਲਤ ਕੀਤੀਆਂ, ਜਾਂ ਤਾਂ ਇਹ ਬਿਨਾਂ ਸ਼ਰਤ ਮਾਫੀ ਮੰਗ ਲੈਣ ਕਿ ਮੈਂ ਗਲਤ ਟਿੱਪਣੀਆਂ ਕੀਤੀਆਂ, ਉਹ ਇਹਨਾਂ ਨੇ ਹਜੇ ਤੱਕ ਮੰਗੀ ਨਹੀਂ।
ਹੂੰ ਜੀ।
ਪਹਿਲਾਂ ਇਹਨਾਂ ਦੀ ਨਿਚਲੀ ਅਦਾਲਤ ਦੇ ਵਿੱਚੋਂ ਇਹਨਾਂ ਦੀ ਅਰਜ਼ੀ ਖਾਰਜ ਹੁੰਦੀ ਹੈ, ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਅਰਜ਼ੀ ਖਾਰਜ ਹੁੰਦੀ ਆ, ਤੇ ਫਿਰ ਜਦੋਂ Supreme Court ਦੇ ਵਿੱਚੋਂ ਵੀ ਇਹਨਾਂ ਦੀ ਅਰਜ਼ੀ ਖਾਰਜ ਹੋ ਜਾਂਦੀ ਆ, ਕਿਉਂਕਿ ਇਹ ਗਏ ਤਾਂ ਸੀ ਕਿ ਜਿਹੜਾ ਮਾਨਹਾਨੀ ਦਾ ਮੁਕੱਦਮਾ ਮੇਰੇ ਤੇ ਕੀਤਾ ਇਹ ਬਿਲਕੁਲ ਸਹੀ ਨਹੀਂ ਹੈ, ਇਸ ਨੂੰ ਖਾਰਜ ਕੀਤਾ ਜਾਵੇ, ਪਰ Supreme Court ਨੇ ਵੀ ਜਦੋਂ ਨਾ ਕਰਤੀ, ਇਹਨਾਂ ਕੋਲ ਫਿਰ ਕੋਈ ਚਾਰਾ ਨਹੀਂ ਰਿਹਾ ਕਿ ਟ੍ਰਾਇਲ ਦੇ ਵਿੱਚ ਤਾਂ ਆਉਣਾ ਹੀ ਪੈਣਾ।
ਜੀ। ਜੀ।
ਹੁਣ ਟ੍ਰਾਇਲ ਦੇ ਵਿੱਚ ਕਦੇ ਆਉਂਦੇ ਆ, ਕਦੇ ਨਹੀਂ ਆਉਂਦੇ ਆ। ਹੁਣ ਸਤਾਈ ਅਕਤੂਬਰ ਨੂੰ ਇਹਨਾਂ ਦੀ ਅਗਲੀ ਤਰੀਕ ਆ, ਦੇਖਦੇ ਆ ਉਦੋਂ ਕੰਗਨਾ ਰਣੌਤ ਬਤੌਰ bjp ਦੀ ਐਮਪੀ ਇਸ ਟਾਈਮ ਆਉਂਦੀ ਹੈ ਜਾਂ ਨਹੀਂ ਆਉਂਦੀ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਕਿਤੇ ਖਿਲਾਫ ਨਾ ਕੋਈ ਫੈਸਲਾ ਹੋ ਜਾਏ, ਇਸ ਗੱਲ ਦਾ ਵੀ ਇਹਨਾਂ ਨੂੰ ਡਰ ਹੋਣਾ।
ਜੀ ਜੀ ਇਸ ਤੋਂ ਪਹਿਲਾਂ ਕਿ ਮਨਪ੍ਰੀਤ ਮੈਂ ਲੱਦਾਖ ਦੀ ਗੱਲ ਕਰਾਂ, ਪੰਜਾਬ ਦਾ ਹੀ ਹਾਲ ਦੇਖ ਲੈਂਦੇ ਹਾਂ ਕਿ ਫਲੱਡ ਫਲੱਡ ਰਿਲੀਫ ਲਈ ਕੋਈ ਇਹਨਾਂ ਨੇ ਡੇਟ ਆਧਾਰਿਤ ਕੀਤੀ ਹੈ, ਕਿੱਥੋਂ ਆਏਗਾ, ਕੀ ਆਏਗਾ?
ਜੀ ਜੈਸਮੀਨ ਜੀ।
ਉਸ ਟਾਈਮ ਤੇ ਗੱਲਾਂ ਬਹੁਤ ਹੋ ਰਹੀਆਂ ਸੀ, ਪਰ ਹੁਣ ਸਰਕਾਰ ਕੀ ਕਰ ਰਹੀ ਹੈ, ਇਸ ਪਾਸੇ ਕੀ ਸਟੈਪਸ ਲਏ ਜਾ ਰਹੇ ਨੇ?
ਦੇਖੋ, ਇਸ ਵਕਤ ਕੀ ਹੈ ਕਿ ਜਿਹੜਾ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਹੁੰਦਾ ਹੈ, ਜਿਹਨੂੰ ਅਸੀਂ ਐਸ ਡੀ ਆਰ ਐਫ ਕਹਿ ਦਿੰਦੇ ਹਾਂ, ਉਹਦੇ ਵਿੱਚ ਪੈਸਾ ਆਉਂਦਾ, ਉਹਦੇ ਰਾਹੀਂ ਅੱਗੇ ਵੰਡਿਆ ਜਾਂਦਾ।
ਜੀ।
ਹੁਣ ਉਸ ਤੇ ਰੱਜ ਕੇ ਪੋਲਿਟਿਕਸ ਹੋ ਰਹੀ ਹੈ।
ਜੀ।
ਪਿਛਲੇ ਦਿਨਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਂਦੇ ਆ, ਉਹ ਆ ਕੇ ਕਹਿ ਜਾਂਦੇ ਆ, ਕਹਿੰਦੇ ਜੀ ਕੋਈ ਗੱਲ ਨਹੀਂ, ਤੁਹਾਡੇ ਤੇ ਇੱਥੇ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਹੋਇਆ, ਉਸ ਉੱਤੇ ਪੋਲਿਟਿਕਸ ਸ਼ੁਰੂ ਹੁੰਦੀ ਹੈ, ਲੜਾਈਆਂ ਕਰਵਾ ਜਾਂਦੇ ਆ ਤੇ ਆਪ ਉੱਥੋਂ ਕਿੰਨਾ ਅਨਾਉਂਸ ਕਰ ਜਾਂਦੇ ਆ।
ਹੂੰ
ਇਹ ਮੈਂ ਤੁਹਾਨੂੰ ਨੌਂ ਸਤੰਬਰ ਦੀ ਗੱਲ ਕਰ ਰਿਹਾ, ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਆਏ ਸੀ ਪੰਜਾਬ ਦਾ ਦੌਰਾ ਕਰਨ ਫਲੱਡ ਇਫੈਕਟਡ ਏਰੀਆਜ਼ ਦਾ, ਤੇ ਉਦੋਂ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਦਾ ਅਨਾਉਂਸਮੈਂਟ ਕੀਤੀ ਸੀ।
ਜੀ।
ਖੈਰ ਉਹ ਤੇ ਪੋਲਿਟਿਕਸ ਤਾਂ ਅਲੱਗ ਆ, ਪਰ ਹਜੇ ਤੱਕ ਉਹ ਪੰਜਾਬ ਨੂੰ ਪੈਸੇ ਨਹੀਂ ਮਿਲੇ।
ਹੂੰ ਜੀ।
ਇਹਦੇ ਹਾਲਾਤ ਤੁਸੀਂ ਇਹ ਆ। ਅੱਛਾ, ਦੂਸਰੇ ਪਾਸੇ ਤੁਸੀਂ ਇਹਨਾਂ ਦਾ ਦੇਖੋ, ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਆਪਣੇ ਆਪ ਦੇ ਵਿੱਚ ਇੱਕ ਮਜ਼ਾਕ ਬਣ ਕੇ ਰਹਿ ਗਈ ਹੈ ਪੰਜਾਬ ਦੀ।
ਜੀ
ਦੋ ਤਾਂ ਉਹਨਾਂ ਦੇ ਐਮਐਲਏ ਆ, ਉਹਨਾਂ ਦੀ ਗੱਲ ਹੀ ਨਹੀਂ ਉਹਨਾਂ ਨੂੰ ਕਹਿਣੀ, ਤੇ ਉਹਨਾਂ ਨੇ ਮੌਕ ਇੱਕ ਤਰ੍ਹਾਂ ਦਾ ਸੈਸ਼ਨ ਰੱਖ ਲਿਆ ਬਾਹਰ, ਜਿਹਦੇ ਵਿੱਚ ਉਹ ਸੀਬੀਆਈ ਦੀ ਇਨਕੁਆਇਰੀ ਮੰਗੀ ਜਾਂਦੇ ਆ।
<laughs> ਜੀ।
ਤੇ ਸੀਬੀਆਈ ਦੀ ਇਨਕੁਆਇਰੀ ਤੁਸੀਂ ਪੰਜਾਬ ਸਰਕਾਰ ਤੋਂ ਮੰਗਦੇ ਹੋ, ਜਾ ਕੇ ਆਪਣੀ ਕੇਂਦਰ ਸਰਕਾਰ ਤੋਂ ਮੰਗੋ।
ਹਾਂ ਜੀ।
ਖੈਰ ਉਹਨਾਂ ਦਾ ਵੀ ਆਲਮ ਇਹ ਹੈ। ਰਵਨੀਤ ਸਿੰਘ ਬਿੱਟੂ ਦਾ ਆਲਮ ਇਹ ਆ ਕਿ ਉਹ Bhagwant Mann ਤੇ ਚੜ੍ਹ ਗਏ ਕਿ ਦੇਖੋ ਜੀ ਇਹਨਾਂ ਨੇ ਕੁਛ ਨਹੀਂ ਕੀਤਾ, ਇਹ ਤਾਂ ਪ੍ਰਧਾਨ ਮੰਤਰੀ ਦੀ ਨਰਿੰਦਰ ਮੋਦੀ ਦੀ ਨਿੰਦਿਆ ਕਰੀ ਜਾਂਦੇ ਆ, ਨਾਲੇ ਪੈਸੇ ਮੰਗੀ ਜਾਂਦੇ ਆ।
ਜੀ। ਹੂੰ
ਅੱਛਾ, ਉਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਰਵਨੀਤ ਸਿੰਘ ਬਿੱਟੂ ਨੂੰ ਕਿ ਉਹਨਾਂ ਨੇ ਪੰਜਾਬ ਦੇ ਨਾਲ ਖੜਨਾ ਕਿ ਕੇਂਦਰ ਦੇ ਨਾਲ ਖੜਨਾ। ਉਹਨਾਂ ਦੀ ਦਿੱਕਤ ਇਹ ਆ।
ਜੀ।
ਅੱਗੇ ਆ ਜਾਓ Bhagwant Mann ਉਹਨਾਂ ਦੀ ਦਿੱਕਤ, Bhagwant Mann ਉਹਨਾਂ ਦੀ ਦਿੱਕਤ ਇਹ ਆ ਕਿ ਇਹਨਾਂ ਨੇ ਪੰਦਰਾਂ ਅਕਤੂਬਰ ਤੱਕ ਤੈਅ ਕਰਤੀ ਆ ਕਿ ਕਿਸਾਨਾਂ ਨੂੰ ਪੈਸੇ ਮਿਲ ਜਾਣਗੇ, ਅਸੀਂ ਉਸ ਦਿਨ ਤੋਂ ਮੁਆਵਜ਼ੇ ਦੇਣੇ ਸ਼ੁਰੂ ਕਰ ਦੇਣਗੇ, ਪਰ ਮੁਆਵਜ਼ੇ ਬੜੇ ਘੱਟ ਆ ਜੈਸਮੀਨ ਜੀ।
ਜੀ। ਜੀ।
ਹੁਣ ਤੁਸੀਂ ਦੇਖੋ ਜਿਹਦਾ ਪੈਂਤੀ ਤੋਂ ਜਾਂ ਜਿਹਦਾ ਪੱਚੀ ਤੋਂ ਤੀਹ ਪਰਸੈਂਟ ਖਰਾਬਾ, ਉਹਨੂੰ ਲਗਭਗ ਤੁਸੀਂ ਦੇਖ ਲਓ ਸਾਢੇ ਕੁ ਛੇ ਹਜ਼ਾਰ ਰੁਪਇਆ ਦੇਣਾ।
ਜੀ।
ਉਸ ਤੋਂ ਬਾਅਦ ਜਿੱਦਾਂ ਇਸ ਤਰ੍ਹਾਂ ਚੱਲਦਾ ਆਊਗਾ ਤੇ ਅਖੀਰ ਤੱਕ ਤੁਹਾਨੂੰ ਮੁਸ਼ਕਲ ਦੇ ਨਾਲ ਅਠਾਰਾਂ ਵੀਹ ਹਜ਼ਾਰ ਰੁਪਇਆ ਮਿਲਣਾ, ਜਿਹਦਾ ਹੰਡਰਡ ਪਰਸੈਂਟ ਖਰਾਬਾ।
ਹੂੰ
ਤੇ ਇਹਦੇ ਨਾਲ ਕੀ ਬਣੂਗਾ ਉਹਨਾਂ ਦਾ?
ਜੀ।
ਅੱਛਾ, ਮਿੱਟੀ ਚੁਕਾਈ ਦਾ ਜ਼ਰੂਰ ਇਹਨਾਂ ਨੇ ਕਿਹਾ ਕਿ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਬਹੱਤਰ ਸੌ ਰੁਪਇਆ ਦੇਵਾਂਗੇ।
ਹੂੰ
ਉਹ ਠੀਕ ਹੈ, ਚਲੋ ਉਹ ਦੇ ਦੇਣਗੇ, ਪਰ ਕੁੱਲ ਮਿਲਾ ਕੇ ਸਾਰੀ ਦੀ ਸਾਰੀ ਆਪਣੀ ਜਿੰਨੀ ਇਹਨਾਂ ਦੀਆਂ ਨਾਕਾਮੀਆਂ ਉਹ ਕੇਂਦਰ ਸਰਕਾਰ ਦੇ ਸੁੱਟਣ ਦੀ ਗੱਲ ਚੱਲ ਰਹੀ ਹੈ।
ਜੀ।
ਸੋ ਸਾਰੇ ਆਪਸ ਦੇ ਵਿੱਚ ਉਲਝੇ ਫਿਰਦੇ ਆ। ਜੀ ਜੈਸਮੀਨ ਜੀ।
ਜੀ ਮਨਪ੍ਰੀਤ, ਸਮਾਂ ਘੱਟ ਹੈ, but I definitely want to know ਕਿ ਇਸ ਵੇਲੇ ਲੱਦਾਖ 'ਚ ਕੀ ਸਿਚੁਏਸ਼ਨ ਬਣੀ ਹੋਈ ਹੈ।
ਲਦਾਖ ਦੀ ਸਿਚੁਏਸ਼ਨ ਵੋਲੇਟਾਈਲ ਹੈ, ਕਹਿਣ ਦਾ ਮਤਲਬ ਇਹ ਹਜੇ ਵੀ ਕ੍ਰਿਟੀਕਲ ਆ।
ਜੀ।
ਔਰ ਲਦਾਖ ਦੀ ਸਿਚੁਏਸ਼ਨ ਇਹ ਆ ਕਿ ਜਦੋਂ ਕੇਂਦਰ ਸਰਕਾਰ ਨੇ ਉਹਨਾਂ ਨੂੰ ਆਫਰ ਕੀਤਾ ਕਿ ਤੁਸੀਂ ਆ ਕੇ ਸਾਡੇ ਨਾਲ ਗੱਲਬਾਤ ਕਰੋ, ਉਹ ਕਹਿੰਦੇ ਬੰਦੂਕ ਦੀ ਨੋਕ ਤੇ ਗੱਲ ਨਹੀਂ ਹੋਊਗੀ।
ਹੂੰ
ਇੱਕ ਪਾਸੇ ਤਾਂ ਤੁਸੀਂ ਸੋਨਮ ਵਾਂਗਚੁਕ ਨੂੰ ਫੜ ਰੱਖਿਆ, ਹੋਰ ਵੀ ਪੰਜਾਹ ਦੇ ਕਰੀਬ ਸਾਡੇ ਬੰਦੇ ਫੜ ਰੱਖੇ ਆ, ਔਰ ਉੱਤੋਂ ਤੁਸੀਂ ਇੱਥੇ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਹੋਈਆਂ ਨੇ, ਤਮਾਮ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਡਰ ਫੈਲਾਇਆ ਹੋਇਆ।
ਜੀ।
ਇਸ ਮਾਹੌਲ ਦੇ ਵਿੱਚ ਗੱਲ ਨਹੀਂ ਹੋਊਗੀ, ਮਾਹੌਲ ਨੂੰ ਸੁਖਾਵਾਂ ਕਰੋ, ਲੋਕਾਂ ਨੂੰ ਛੱਡੋ।
ਹੂੰ
ਦੇਖੋ ਇੱਕ ਚੀਜ਼ ਮੈਂ ਤੁਹਾਨੂੰ ਅਖੀਰ ਤੇ ਕਹਿ ਦਾਂ ਕਿ ਇਹ ਸਰਕਾਰ ਭਾਰਤੀ ਜਨਤਾ ਪਾਰਟੀ ਆਈ ਸੀ, ਕਹਿੰਦੇ ਜੰਮੂ ਕਸ਼ਮੀਰ ਦੇ ਵਿੱਚ ਲਹਿਰਾ ਬਹਿਰਾ ਕਰ ਦਾਂਗੇ।
ਹੂੰ ਹੂੰ
ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਸੀ।
ਜੀ।
ਉਹ ਜੰਮੂ ਕਸ਼ਮੀਰ ਤਾਂ ਇਹਨਾਂ ਨੇ ਕੀ ਠੀਕ ਕਰਨਾ ਸੀ, ਲਦਾਖ ਵੀ ਖਰਾਬ ਕਰ ਲਿਆ ਤੇ ਨਾਲ ਹੀ ਇਹਨਾਂ ਨੇ ਮਨੀਪੁਰ ਵੀ ਖਰਾਬ ਕਰਕੇ ਬਹਿ ਗਏ ਆ, ਉੱਥੇ ਸ਼ਾਂਤੀ ਨਹੀਂ ਬਹਾਲ ਹੋ ਰਹੀ।
ਜੀ। ਹੂੰ ਜੀ ਮਨਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ ਜੈਸਮੀਨ ਜੀ।
Thank you so much.
ਬਹੁਤ ਬਹੁਤ ਧੰਨਵਾਦ ਤੁਹਾਡਾ ਜੈਸਮੀਨ ਜੀ।
Thank you ਜੀ।